ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਿਵੇਂ ਹੀ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਗੁਰਬਾਣੀ ਦਾ ਜਾਪ ਕਰਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਹਿਣ ਦਾ ਭਾਵ ਕਿ ਅਸੀਂ ਪਰਮਾਤਮਾ ਦੇ ਨਾਲ ਜੁੜ ਕੇ ਗੁਰੂ ਵਾਲੇ ਬਣਦੇ ਹਾਂ। ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਨਿੰਦਿਆ ਨਹੀਂ ਹੁੰਦੀ, ਅਸੀਂ ਕਦੇ ਕਿਸੇ ਦੀ ਚੁਗਲੀ ਨਹੀਂ ਕੀਤੀ। ਜੇਕਰ ਅਸੀਂ ਕਿਸੇ ਦੀ ਕੋਈ ਨਿੰਦਿਆ ਚੁਗਲੀ ਕਿਸੇ ਤੋਂ ਸੁਣਦੇ ਵੀ ਹਾਂ ਤੇ ਉੱਥੇ ਹੀ ਛੱਡ ਦਿੰਦੇ ਹਾਂ। ਪਹਿਲੀ ਗੱਲ ਤਾਂ ਸਾਨੂੰ ਇਸ ਤਰ੍ਹਾਂ ਦੀ ਸੰਗਤ ਤੋਂ ਇੱਕ ਪਾਸਾ ਕਰ ਜਾਣਾ ਚਾਹੀਦਾ ਜੇਕਰ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ, ਕਿਉਂਕਿ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ ਤਾਂ ਸਾਨੂੰ ਆਪਣੀ ਤਨ ਦੇ ਨਾਲ ਨਾਲ ਮਨ ਨੂੰ ਵੀ ਸੁੱਚਾ ਰੱਖਣਾ ਚਾਹੀਦਾ। ਜੇਕਰ ਅਸੀਂ ਆਪਣਾ ਤਨ ਤੇ ਮਨ ਸੱਚਾ ਸੁੱਚਾ ਰੱਖਦੇ ਹਾਂ, ਪਰਮਾਤਮਾ ਦੇ ਨਾਲ ਜੁੜਦੇ ਹਾਂ ਤੇ ਪਰਮਾਤਮਾ ਦੀ ਸਾਡੇ ਉੱਪਰ ਇੰਨੀ ਜ਼ਿਆਦਾ ਕਿਰਪਾ ਹੋ ਜਾਂਦੀ ਏ, ਸਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫ ਨੇ ਸਾਰੇ ਦੂਰ ਹੋ ਜਾਂਦੇ ਨੇ। ਜੇਕਰ ਸਾਡਾ ਕੋਈ ਦੁੱਖ ਹੋਵੇ ਵੀ ਤਾਂ ਉਹ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਸੂਈ ਤੋਂ ਸੂਲ ਬਣ ਜਾਂਦਾ ਹੈ, ਇੱਕ ਛੋਟਾ ਹੋ ਜਾਂਦਾ ਹੈ। ਕਈ ਵਾਰ ਆਪਾਂ ਸੋਚਦੇ ਹਾਂ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ ਤਕਲੀਫ ਆਉਂਦਾ ਏ ਤੇ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਆਪਣੇ ਘਰ ਦੇ ਵਿੱਚ ਜਿਹੜੇ ਵੱਡੇ ਬਜ਼ੁਰਗ ਨੇ ਉਹ ਹਮੇਸ਼ਾ ਇਹੀ ਕਹਿੰਦੇ ਹੁੰਦੇ ਸੀ ਕਿ ਪਰਮਾਤਮਾ ਨੇ ਪਤਾ ਨਹੀਂ ਕਿੰਨਾ ਕੁ ਵੱਡਾ ਕਸ਼ਟ ਟਾਲ ਕੇ ਤੁਹਾਨੂੰ ਇਹ ਛੋਟਾ ਜਿਹਾ ਦੁੱਖ ਦਿੱਤਾ ਹੈ, ਇਹਦੇ ਪਿੱਛੇ ਪਤਾ ਨਹੀਂ ਤੁਹਾਡਾ ਕਿੰਨਾ ਕੁ ਵੱਡਾ ਦੁੱਖ ਟਲਿਆ ਹੋਵੇਗਾ। ਸੋ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਵਾਲੇ ਬਣਦੇ ਹਾਂ, ਗੁਰਬਾਣੀ ਦੇ ਨਾਲ ਜੁੜਦੇ ਹਾਂ ਤਾਂ ਪਰਮਾਤਮਾ ਸਾਡੇ ਦੁੱਖ ਦੂਰ ਕਰ ਦਿੰਦੇ ਆ। ਜਿੰਨੇ ਵੀ ਦੁੱਖ ਤਕਲੀਫ ਸਾਡੀ ਜ਼ਿੰਦਗੀ 'ਚ ਹੁੰਦੇ ਆ ਸਾਰੇ ਦੂਰ ਹੋ ਜਾਂਦੇ ਆ। ਜੇਕਰ ਕੋਈ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦਾ ਵੀ ਹੈ ਤਾਂ ਉਹ ਪਰਮਾਤਮਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਛੋਟੇ ਦੁੱਖ ਦੇ ਵਿੱਚ ਸਾਨੂੰ ਉਹ ਦੁੱਖ ਹੀ ਜਿਹੜਾ ਆਉਂਦਾ ਹੈ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਵੀ ਜ਼ਰੂਰ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ। ਹਰ ਰੋਜ਼ ਆਪਣੇ ਘਰ ਦੇ ਵਿੱਚ ਬੈਠ ਕੇ ਗੁਰਬਾਣੀ ਦਾ ਜਾਪ ਕਰਿਆ ਕਰੋ। ਜੇਕਰ ਤੁਸੀਂ ਜ਼ਿਆਦਾ ਨਹੀਂ ਕਰ ਸਕਦੇ ਤਾਂ ਡੇਲੀ ਰੂਟੀਨ ਦੇ ਨਾਲ ਨਿਤਨੇਮ ਤੇ ਰਹਿਰਾਸ ਸਾਹਿਬ ਜ਼ਰੂਰ ਕਰਿਆ ਕਰੋ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਦੇ ਅਨੁਸਾਰ ਸਾਨੂੰ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ 24 ਘੰਟਿਆਂ ਦੇ ਵਿੱਚੋਂ 2.5 ਘੰਟੇ ਦਾ ਦਸਵੰਧ ਸਾਨੂੰ ਗੁਰਬਾਣੀ ਦਾ ਜਾਪ ਕਰਨ ਦੇ ਲਈ ਜ਼ਰੂਰ ਕੱਢਣਾ ਚਾਹੀਦਾ। ਸਾਰੇ ਭੈਣ ਭਰਾਵਾਂ ਨੂੰ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਵੀਰ, ਇੱਕ ਬਜ਼ੁਰਗ ਮਾਤਾ ਦੀ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ, ਜਿਨ੍ਹਾਂ ਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਉਹਨਾਂ ਨੂੰ ਔਲਾਦ ਦੀ ਪ੍ਰਾਪਤੀ ਹੋਈ। ਸਾਧ ਸੰਗਤ ਜੀ, ਇਹ ਸਾਰੀ ਵਿਚਾਰ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ, ਗੁਰਬਾਣੀ ਦੇ ਨਾਲ ਜੁੜ ਸਕਦਾ, ਗੁਰੂ ਵਾਲਾ ਬਣ ਸਕਦਾ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਹ ਪਰਿਵਾਰ ਜਿੰਨਾ ਮਾਤਾ ਜੀ ਦੱਸਦੇ ਆ ਕਿ ਉਹਨਾਂ ਦੇ ਦੋ ਬੇਟੇ ਨੇ, ਇੱਕ ਬੇਟਾ ਬਾਹਰ ਰਹਿੰਦਾ ਏ, ਉਹ ਵੀ ਮੈਰਿਡ ਤੇ ਉਹਨਾਂ ਦੇ ਕੋਲ ਬੇਟੀ ਏ, ਤੇ ਜਿਹੜਾ ਵੱਡਾ ਬੇਟਾ ਏ ਉਹ ਇੰਡੀਆ ਦੇ ਵਿੱਚ ਰਹਿੰਦਾ ਏ ਤੇ ਉਹਨਾਂ ਦੀ ਮੈਰਿਜ ਨੂੰ ਕਾਫੀ ਸਾਲ ਹੋ ਚੁੱਕੇ ਆ, 13-14 ਸਾਲ ਹੋ ਗਏ ਸੀ। ਤੇ ਮਾਤਾ ਕਹਿੰਦੇ ਕਿ ਪਰਮਾਤਮਾ ਨੂੰ ਅਸੀਂ ਇੰਨਾ ਜ਼ਿਆਦਾ ਮੰਨਦੇ ਆ ਕਿ ਕਹਿੰਦੇ ਕਿ ਸਾਡੇ ਜਿਹੜੇ ਬੇਟੇ ਨੇ ਉਹ ਕਹਿੰਦੇ ਕਿ ਪਰਮਾਤਮਾ ਤੋਂ ਬਿਨਾਂ ਅਗਰ ਕੋਈ ਵੀ ਸਾਨੂੰ ਕਹਿ ਦਿੰਦਾ ਹੈ ਕਿ ਤੁਸੀਂ ਇੱਥੇ ਜਾ ਆਓ, ਉੱਥੇ ਜਾ ਆਓ, ਘਰ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ ਜਿਸ ਕਰਕੇ ਤੁਹਾਨੂੰ ਬੱਚਾ ਨਹੀਂ ਹੋ ਰਿਹਾ। ਕਿਉਂਕਿ ਸਾਧ ਸੰਗਤ ਜੀ, ਹੁੰਦਾ ਕੀ ਹੈ ਕਿ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜ਼ਿੰਦਗੀ 'ਚ ਇੰਨੇ ਜ਼ਿਆਦਾ ਦੁੱਖ ਆ ਜਾਂਦੇ ਨੇ ਤੇ ਅਸੀਂ ਬਹੁਤ ਸਾਰਾ ਆਪਣਾ ਇਲਾਜ ਵੀ ਕਰਵਾਉਂਦੇ ਹਾਂ, ਪਰਮਾਤਮਾ ਨੂੰ ਵੀ ਯਾਦ ਕਰਦੇ ਹਾਂ, ਗੁਰਬਾਣੀ ਦਾ ਜਾਪ ਕਰਦੇ ਹਾਂ। ਕਹਿਣ ਦਾ ਭਾਵ ਕਿ ਅਸੀਂ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰ ਲੈਂਦੇ ਹਾਂ ਤੇ ਜਦੋਂ ਸਾਰੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ ਤੇ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਦੇ ਆਪਾਂ ਦੇਖਦੇ ਹਾਂ ਕਿ ਉਹ ਗੁਰਬਾਣੀ ਛੱਡ ਕੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ, ਗੁਰਦੁਆਰਾ ਸਾਹਿਬ ਛੱਡ ਕੇ ਉਹ ਹੋਰ ਪਾਸੇ ਹੀ ਭਟਕਣਾ ਸ਼ੁਰੂ ਕਰ ਦਿੰਦੇ ਆ। ਸੋ ਕਈ ਸੰਗਤਾਂ ਨੇ ਤਾਂ ਇਹ ਵੀ ਕਿਹਾ ਹੁੰਦਾ ਹੈ ਕਿ ਸਾਡੀ ਮਜਬੂਰੀ ਬਣ ਗਈ ਸੀ, ਪਰ ਸਾਨੂੰ ਮਿਲਦਾ ਕਿਤੋਂ ਵੀ ਕੁਛ ਨਹੀਂ। ਜੋ ਕੁਝ ਵੀ ਮਿਲਣਾ ਸਾਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲਣਾ ਹੈ, ਗੁਰੂ ਵਾਲੇ ਬਣਿਆ ਮਿਲਣਾ ਹੈ ਤੇ ਗੁਰਬਾਣੀ ਦਾ ਜਾਪ ਕੀਤਿਆਂ ਮਿਲਣਾ ਹੈ। ਬਾਕੀ ਰਹੀ ਗੱਲ ਕਰਮ ਦੀ, ਜੇਕਰ ਅਸੀਂ ਚੰਗੇ ਕਰਮ ਕਰਾਂਗੇ ਤਾਂ ਸਾਡਾ ਅੱਗੇ ਜਿਹੜਾ ਸਮਾਂ ਹੈ ਆਉਣ ਵਾਲਾ, ਸਾਡਾ ਜਾਂ ਸਾਡੇ ਬੱਚਿਆਂ ਦਾ, ਉਹ ਚੰਗਾ ਸਮਾਂ ਆਵੇਗਾ। ਕਿਉਂਕਿ ਕਈ ਵਾਰ ਜੇਕਰ ਅਸੀਂ ਆਪਣੇ ਮਾੜੇ ਕਰਮ ਕਰਦੇ ਹਾਂ ਤੇ ਸਾਡੇ ਮਾੜੇ ਕਰਮਾਂ ਦੇ ਕਰਕੇ ਸਾਡੇ ਬੱਚਿਆਂ ਨੂੰ ਬਹੁਤ ਸਾਰੇ ਕਸ਼ਟ ਆਉਂਦੇ ਨੇ, ਦੁੱਖ ਤਕਲੀਫ ਆਉਂਦੇ ਨੇ। ਸੋ ਇਸ ਤਰੀਕੇ ਦੇ ਨਾਲ ਸਾਨੂੰ ਜੋ ਕਰਮ ਅਸੀਂ ਕਰਦੇ ਹਾਂ ਚੰਗੇ ਹੀ ਕਰਨੇ ਚਾਹੀਦੇ ਨੇ। ਕਦੇ ਵੀ ਕਿਸੇ ਦਾ ਬੁਰਾ ਨਾ ਕਰੋ, ਪਰਮਾਤਮਾ ਤੁਹਾਡੇ ਨਾਲ ਕਦੇ ਵੀ ਬੁਰਾ ਨਹੀਂ ਹੋਣ ਦੇਣਗੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਸੀ ਜਿਹੜੇ ਮਾਤਾ ਜੀ ਦੱਸਦੇ ਕਿ ਜੇਕਰ ਮੈਨੂੰ ਕਿਸੇ ਭੈਣ ਨੇ ਦੱਸਣਾ ਕਿ ਤੁਸੀਂ ਇੱਥੇ ਜਾਓ, ਉੱਥੇ ਜਾਓ, ਤੇ ਜਦੋਂ ਕਹਿੰਦੇ ਮੈਂ ਆਪਣੇ ਬੇਟਿਆਂ ਦੇ ਅੱਗੇ ਗੱਲ ਕਰਨੀ ਤਾਂ ਉਹਨਾਂ ਨੇ ਕਹਿਣਾ ਕਿ ਅਸੀਂ ਪਰਮਾਤਮਾ ਤੋਂ ਇਲਾਵਾ ਕਿਤੇ ਵੀ ਨਹੀਂ ਜਾਣਾ, ਕਿਤੇ ਵੀ ਅਸੀਂ ਵਿਸ਼ਵਾਸ ਨਹੀਂ ਕਰਨਾ। ਜੇਕਰ ਰੱਬ ਨੇ ਸਾਨੂੰ ਦੇਣਾ ਹੈ ਨਾ ਤਾਂ ਦੇ ਹੀ ਦੇਣਾ, ਤੇ ਜੇਕਰ ਸਾਡੀ ਕਿਸਮਤ 'ਚ ਨਹੀਂ ਲਿਖਿਆ ਤਾਂ ਪਰਮਾਤਮਾ ਤੋਂ ਉੱਪਰ ਕੋਈ ਇਨਸਾਨ ਨਹੀਂ ਹੈਗਾ, ਕੋਈ ਅਜਿਹਾ ਬੰਦਾ ਨਹੀਂ ਹੈਗਾ ਪਰਮਾਤਮਾ ਤੋਂ ਉੱਪਰ ਜੋ ਸਾਡੀ ਕਿਸਮਤ ਨੂੰ ਬਦਲ ਦੇਵੇਗਾ। ਜੋ ਸਾਡੀ ਕਿਸਮਤ 'ਚ ਜੋ ਸਾਨੂੰ ਮਿਲਣਾ ਹੈ ਉਹ ਪਰਮਾਤਮਾ ਦੇ ਘਰੋਂ ਵੀ ਮਿਲ ਜਾਣਾ ਹੈ, ਕੋਈ ਗੱਲ ਨਹੀਂ, ਪਰ ਅਸੀਂ ਕਿਤੇ ਜਾਣਾ ਨਹੀਂ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹਨਾਂ ਦਾ ਵਿਸ਼ਵਾਸ ਵੀ ਇੰਨਾ ਜ਼ਿਆਦਾ ਬਣ ਚੁੱਕਿਆ ਸੀ ਤੇ ਉਹਨਾਂ ਨੇ ਹਰ ਰੋਜ਼ ਪਾਠ ਵੀ ਕਰਨਾ ਘਰ ਦੇ ਵਿੱਚ, ਜਿਹੜੇ ਵੀ ਉਹ ਆਪਣੇ ਪਰਮਾਤਮਾ ਨੂੰ ਮੰਨਦੇ ਸੀ ਉਹਨਾਂ ਦੇ ਨਾਮ ਦੀ ਉਹ ਜੋਤ ਵੀ ਜਗਾਉਂਦੇ ਸੀ। ਹਰ ਰੋਜ਼ ਉਹਨਾਂ ਨੇ ਪਾਠ ਕਰਨਾ। ਇੱਕ ਅਲੱਗ ਤੋਂ ਆਪਣੇ ਘਰ ਦੇ ਵਿੱਚ ਉਹਨਾਂ ਨੇ ਰੂਮ ਤਿਆਰ ਕੀਤਾ ਹੋਇਆ ਸੀ, ਜਿੱਥੇ ਬਾਬਾ ਜੀ ਦਾ ਰੂਮ ਸੀ, ਜਿੱਥੇ ਬੈਠ ਕੇ ਉਹ ਹਰ ਰੋਜ਼ ਧੂਪ ਬੱਤੀ ਕਰਦੇ ਸੀ, ਸਫਾਈ ਕਰਦੇ ਸੀ, ਬੈਠ ਕੇ ਪਾਠ ਕਰਦੇ ਸਨ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਮਾਤਾ ਜੀ ਦੱਸਦੇ ਕਿ ਸਮਾਂ ਬੀਤਦਾ ਜਾਂਦਾ ਹੈ, 13-14 ਸਾਲ ਹੋ ਜਾਂਦੇ ਨੇ ਤੇ ਡਾਕਟਰ ਵੀ ਹੁਣ ਕਹਿ ਦਿੰਦੇ ਆ ਕਿ ਜਿਹੜਾ ਬੱਚਾ ਹੈ ਤੁਹਾਨੂੰ ਨਹੀਂ ਹੋ ਸਕਦਾ। ਬਹੁਤ ਕੋਸ਼ਿਸ਼ਾਂ, ਬਹੁਤ ਵੱਡੇ ਵੱਡੇ ਡਾਕਟਰਾਂ ਦੇ ਕੋਲ ਜਾ ਕੇ ਮਾਤਾ ਜੀ ਕਹਿੰਦੇ ਆਪਣਾ ਇਲਾਜ ਵੀ ਕਰਵਾਉਂਦੇ ਨੇ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਜਿਵੇਂ ਆਪਣੇ ਘਰ ਦੇ ਵਿੱਚ ਆਪਣੇ ਵੱਡੇ ਬਜ਼ੁਰਗ ਕਹਿੰਦੇ ਨੇ ਕਿ ਜਦੋਂ ਫਰਕ ਪੈਣਾ ਹੁੰਦਾ ਹੈ ਸਵਾਹ ਦੀ ਚੁੰਡੀ ਤੋਂ ਵੀ ਪੈ ਜਾਂਦਾ ਹੈ। ਤੇ ਮਾਤਾ ਜੀ ਦੱਸਦੇ ਕਿ ਅਸੀਂ ਤਾਂ ਕਹਿੰਦੇ ਕਿ ਉਹ ਸਵਾਹ ਦੀ ਚੁੰਡੀ ਵੀ ਨਹੀਂ ਸੀ ਲਈ, ਪਰਮਾਤਮਾ ਨੇ ਸਾਡੇ ਉੱਪਰ ਇੰਨੀ ਕਿਰਪਾ ਕੀਤੀ ਸੀ ਕਿ ਜਿਹੜੇ ਡਾਕਟਰ ਸਨ ਉਹ ਵੀ ਖੁਦ ਸੁਣ ਕੇ ਹੈਰਾਨ ਰਹਿ ਗਏ ਸਨ, ਜਿਨ੍ਹਾਂ ਦਾ ਇਹ ਕਹਿਣਾ ਸੀ ਕਿ ਤੁਹਾਨੂੰ ਕਦੇ ਵੀ ਔਲਾਦ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸੋ ਸਾਧ ਸੰਗਤ ਜੀ, ਮਾਤਾ ਜੀ ਕਹਿੰਦੇ ਕਿ ਸਾਨੂੰ ਕਹਿੰਦੇ ਜਿਹੜੇ ਮੇਰਾ ਬੇਟਾ ਸੀ, ਕਹਿੰਦੇ ਕਿ ਉਹ ਆਪਣੇ ਦੋਸਤ ਦੇ ਘਰ ਆਉਂਦਾ ਜਾਂਦਾ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਵੀ ਬੱਚਾ ਹੋਇਆ ਸੀ ਕਾਫੀ ਸਮੇਂ ਬਾਅਦ। ਉਹਨਾਂ ਆਪਣੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਪਾਰਟੀ ਰੱਖੀ ਸੀ। ਉੱਥੇ ਜਦੋਂ ਮਾਤਾ ਜੀ ਕਹਿੰਦੇ ਕਿ ਮੇਰੇ ਨੂੰਹ ਪੁੱਤ ਗਏ ਤੇ ਉਹਨਾਂ ਨੇ ਉਸ ਦਿਨ ਕਹਿੰਦੇ ਮੇਰੇ ਬੇਟੇ ਦਾ ਮਨ ਬਹੁਤ ਉਦਾਸ ਸੀ ਤੇ ਉਹ ਦੋਸਤ ਨੇ ਪੁੱਛਿਆ ਕੀ ਹੋਇਆ, ਤੇ ਕਹਿੰਦੇ ਮੇਰੇ ਬੇਟੇ ਨੇ ਸਾਰੀ ਆਪਣੀ ਰਾਮ ਕਹਾਣੀ ਸੁਣਾਈ ਕਿ ਇਸ ਤਰੀਕੇ ਦੇ ਨਾਲ ਅਸੀਂ ਮੈਡੀਸਿਨ ਲੈਂਦੇ ਸੀ, ਇਲਾਜ ਚੱਲਦਾ ਸੀ, ਪਰ ਹੁਣ ਸਾਰੇ ਪਾਸਿਆਂ ਤੋਂ ਅਸੀਂ ਥੱਕ ਹਾਰ ਚੁੱਕੇ ਹਾਂ, ਨਾ ਤਾਂ ਕੋਈ ਡਾਕਟਰ ਛੱਡਿਆ ਹੈ ਤੇ ਨਾ ਹੀ ਕੋਈ ਪਰਮਾਤਮਾ ਦਾ ਦਰ ਛੱਡਿਆ ਹੈ। ਅਸੀਂ ਬਹੁਤ ਜ਼ਿਆਦਾ ਹੁਣ ਮਨ ਤੋਂ ਉਦਾਸ ਹੋ ਗਏ ਹਾਂ ਕਿ ਪਰਮਾਤਮਾ ਨੇ ਸਾਡੀ ਕਿਸਮਤ ਦੇ ਵਿੱਚ ਸ਼ਾਇਦ ਇਹ ਚੀਜ਼ ਲਿਖੀ ਹੀ ਨਹੀਂ।
ਪਰ ਸਾਧ ਸੰਗਤ ਜੀ, ਆਪਣੀ ਪਰਮਾਤਮਾ ਹੈ ਜੋ ਆਪਣੀ ਕਿਸਮਤ ਨੂੰ ਬਦਲ ਦਿੰਦਾ। ਲੋਕ ਕਹਿੰਦੇ ਆ, ਭੈਣ ਭਰਾ ਸੰਗਤਾਂ ਕਹਿ ਦਿੰਦੀਆਂ ਨੇ ਕਿ ਕਿਸਮਤ ਕੋਈ ਨਹੀਂ ਬਦਲ ਸਕਦਾ ਗਾ, ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੋ ਜਾਂਦੀ ਹੈ ਜਦੋਂ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ ਕਿ ਸਾਡੀ ਜਿਹੜੀ ਕਿਸਮਤ ਹੈ, ਕਿਸਮਤ ਵੀ ਬਦਲ ਜਾਂਦੀ ਹੈ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਦੇ ਦੋਸਤ ਨੇ ਕਿਹਾ ਕਿ ਤੂੰ ਆਪਣਾ ਮਨ ਉਦਾਸ ਨਾ ਕਰ, ਪਰ ਤੂੰ ਇੱਕ ਵਾਰ ਸ਼ਹੀਦਾਂ ਸਾਹਿਬ ਜਾ ਕੇ ਨਾਲੇ ਤਾਂ ਟਾਹਲਾ ਸਾਹਿਬ ਅਰਦਾਸ ਕਰਵਾ ਤੇ ਨਾਲੇ ਸ਼ਹੀਦਾਂ ਸਾਹਿਬ ਚੁਪਹਿਰਿਆਂ ਦੀਆਂ ਹਾਜ਼ਰੀਆਂ ਭਰਨੀਆਂ ਸ਼ੁਰੂ ਕਰ ਦੇ। ਹਾਜ਼ਰੀ ਚੁਪਹਿਰਾ ਸਾਹਿਬ ਦੀ ਇਸ ਤਰੀਕੇ ਭਰ ਕੇ ਪਰਮਾਤਮਾ ਦੇ ਅੱਗੇ ਅਰਦਾਸ ਕਰ ਵੀ ਜਿੰਨਾ ਟਾਈਮ ਸਾਡੇ ਤੇ ਕਿਰਪਾ ਨਹੀਂ ਹੁੰਦੀ, ਓਨਾ ਟਾਈਮ ਅਸੀਂ ਤੇਰੇ ਦਰ ਤੋਂ ਖਾਲੀ ਨਹੀਂ ਜਾਣਾ। ਅਸੀਂ ਓਨਾ ਟਾਈਮ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੇ ਰਹਾਂਗੇ ਜਿੰਨਾ ਟਾਈਮ ਪਰਮਾਤਮਾ ਦੀ ਸਾਡੇ ਉੱਪਰ ਕਿਰਪਾ ਨਹੀਂ ਹੁੰਦੀ। ਤਾਂ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਮੈਂ ਤਾਂ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਜਾਂਦਾ ਸੀ। ਕਹਿੰਦੇ ਕਿ ਮੈਂ ਹਰ ਰੋਜ਼ ਕਹਿੰਦੇ ਮੱਸਿਆ ਨੂੰ, ਕਹਿੰਦੇ ਸੰਗਰਾਂਦ ਨੂੰ ਸਵੇਰੇ ਅੰਮ੍ਰਿਤ ਵੇਲੇ ਬਾਬਾ ਬੁੱਢਾ ਸਾਹਿਬ ਵੀ ਮੈਂ ਜਾਣਾ। ਕਹਿੰਦੇ ਇਸੇ ਤਰ੍ਹਾਂ ਮੈਂ ਸੋਚਿਆ ਵੀ ਕੋਈ ਗੱਲ ਨਹੀਂ, ਕਹਿੰਦੇ ਮੈਂ ਆਪਣੇ ਦੋਸਤ ਦੀ ਮੰਨੀ ਤੇ ਮੈਂ ਹਰ ਐਤਵਾਰ ਨੂੰ ਸ਼ਹੀਦਾਂ ਸਾਹਿਬ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੇ ਕਿ ਮੈਂ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਸ਼ਹੀਦਾਂ ਸਾਹਿਬ ਜਾਣਾ ਤੇ ਇਹੀ ਅਰਦਾਸ ਕਰਨੀ ਸ਼ਹੀਦਾਂ ਸਿੰਘਾਂ ਦੇ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਅਸੀਂ ਅੱਜ ਤੋਂ ਚੁਪਹਿਰਾ ਸਾਹਿਬ ਸ਼ੁਰੂ ਕੀਤਾ ਹੈ ਤੇ ਇਹ ਚੁਪਹਿਰਾ ਸਾਹਿਬ ਦੀ ਹਾਜ਼ਰੀ ਅਸੀਂ ਓਨਾ ਟਾਈਮ ਤੱਕ ਭਰਦੇ ਰਹਾਂਗੇ ਜਿੰਨਾ ਟਾਈਮ ਤੱਕ ਸਾਡੇ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਸੋ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਅਸੀਂ ਆਪਣਾ ਮਨ ਬਣਾ ਲਿਆ ਵੀ ਅਸੀਂ ਕਿਤੇ ਨਹੀਂ ਜਾਣਾ, ਨਾ ਹੀ ਅਸੀਂ ਕਿਤੋਂ ਮੈਡੀਸਿਨ ਖਾਣੀ ਏ, ਅਸੀਂ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਆਉਣਾ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਹੈ। ਪਰ ਸਾਧ ਸੰਗਤ ਜੀ, ਹੁੰਦਾ ਕੀ ਏ ਕਿ ਕਈ ਵਾਰ ਕਈ ਭੈਣ ਭਰਾ ਨੇ ਜਿਹੜੇ ਉਹਨਾਂ ਦਾ ਮਨ ਡੋਲ ਜਾਂਦਾ ਹੈ। ਉਹ ਇੱਕ ਚੁਪਹਿਰਾ ਸਾਹਿਬ ਕੱਟਦੇ ਨੇ, ਦੋ, ਤਿੰਨ, ਤੇ ਜਦੋਂ ਸੁਣਦੇ ਆ ਕਿ ਫਲਾਣੇ ਬੰਦੇ ਨੂੰ ਦੋ ਚੁਪਹਿਰਾ ਸਾਹਿਬ ਕੱਟਣ ਨਾਲ ਹੀ ਪਰਮਾਤਮਾ ਦੀ ਕਿਰਪਾ ਹੋ ਗਈ, ਦੂਜੇ ਨੂੰ ਤਿੰਨ ਕੱਟਣ ਦੇ ਨਾਲ ਹੀ, ਤਾਂ ਉਹ ਸੋਚਦੇ ਆ ਕਿ ਮੈਂ ਵੀ ਦੋ ਤਿੰਨ ਤਾਂ ਕੱਟ ਲਿਆ ਪਰ ਮੈਨੂੰ ਕੋਈ ਕਿਰਪਾ ਨਹੀਂ ਹੋਈ, ਸ਼ਾਇਦ ਪਤਾ ਨਹੀਂ ਹੋਣੀ ਹੈ ਕਿ ਨਹੀਂ ਹੋਣੀ। ਤੇ ਉਹ ਆਪਣਾ ਮਨ ਹੀ ਜਿਹੜਾ ਉਸ ਨੂੰ ਪੱਕਾ ਨਹੀਂ ਬੰਨ੍ਹਦੇ ਤੇ ਉਹ ਵਿੱਚੇ ਹੀ ਆਪਣੀ ਕੀਤੀ ਹੋਈ ਅਰਦਾਸ ਨੂੰ ਖਾਲੀ ਛੱਡ ਦਿੰਦੇ ਨੇ। ਕਿਉਂਕਿ ਸਾਧ ਸੰਗਤ ਜੀ, ਜੇਕਰ ਤੁਸੀਂ ਅਰਦਾਸ ਕਰ ਰਹੇ ਹੋ ਤਾਂ ਉਸ ਅਰਦਾਸ ਨੂੰ ਪੂਰਾ ਕਰੋ, ਨਹੀਂ ਤਾਂ ਫਿਰ ਤੁਸੀਂ ਕਰੋ ਹੀ ਨਾ, ਕਿਉਂਕਿ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਦੁੱਖ ਤਕਲੀਫ ਹੁੰਦੇ ਨੇ। ਸੋ ਇਸ ਤਰੀਕੇ ਦੇ ਨਾਲ ਜਿੰਨਾ ਤੁਸੀਂ ਕਰ ਸਕਦੇ ਹੋ ਉਨੀ ਅਰਦਾਸ ਕਰੋ, ਪਰ ਵਿੱਚ ਨਾ ਛੱਡੋ। ਜੋ ਅਰਦਾਸ ਕੀਤੀ ਉਸ ਨੂੰ ਪੂਰਾ ਜ਼ਰੂਰ ਕਰੋ, ਜਾਂ ਫਿਰ ਉਨੀ ਕੁ ਕਰੋ ਜਿੰਨਾ ਕੁ ਤੁਸੀਂ ਪੂਰਾ ਕਰ ਸਕਦੇ ਹੋ।
ਤਾਂ ਸਾਧ ਸੰਗਤ ਜੀ, ਉਹ ਵੀਰ ਨੇ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ। ਉਸ ਨੂੰ ਲਗਾਤਾਰ 2-2.5 ਮਹੀਨੇ ਹੋ ਗਏ ਸੀ ਤੇ ਕੋਈ ਕਿਰਪਾ ਨਹੀਂ ਹੋਈ, ਪਰ ਉਹ ਵੀਰ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਹਰ ਐਤਵਾਰ ਚੁਪਹਿਰਾ ਸਾਹਿਬ ਕੱਟ ਕੇ ਆਉਣਾ, ਭਾਵੇਂ ਮੀਂਹ ਹੋਵੇ ਭਾਵੇਂ ਹਨੇਰੀ ਹੋਵੇ, ਉਹਨਾਂ ਨੇ ਕਦੇ ਕੋਈ ਗੈਪ ਨਹੀਂ ਸੀ ਪਾਇਆ। ਤੇ ਵੀਰ ਦੱਸਦੇ ਕਿ 6 ਮਹੀਨਿਆਂ ਦੇ ਵਿੱਚ ਵਿੱਚ ਕਹਿੰਦੇ ਬਿਨਾਂ ਕਿਸੇ ਮੈਡੀਸਨ ਤੋਂ, ਬਿਨਾਂ ਕਿਸੇ ਡਾਕਟਰੀ ਸਲਾਹ ਤੋਂ, ਕਹਿੰਦੇ ਪਰਮਾਤਮਾ ਨੇ ਸਾਡੇ ਘਰ ਦੇ ਵਿੱਚ ਖੁਸ਼ੀਆਂ ਲਿਆ ਦਿੱਤੀਆਂ। ਕਿਉਂਕਿ ਉਹ ਵੀਰ ਨੇ ਦੱਸਿਆ ਮਾਤਾ ਨੇ ਕਿ ਸਾਡੀ ਜਿਹੜੀ ਨੂੰਹ ਸੀ ਉਹ ਬਿਮਾਰ ਹੋ ਗਈ ਤੇ ਜਦੋਂ ਅਸੀਂ ਡਾਕਟਰ ਦੇ ਕੋਲ ਲੈ ਕੇ ਜਾਂਦੇ ਹਾਂ, ਉਹਦੀ ਸਿਹਤ ਥੋੜ੍ਹੀ ਠੀਕ ਨਹੀਂ ਸੀ ਤੇ ਚੈੱਕਅਪ ਕਰਾਉਣ ਤੋਂ ਬਾਅਦ ਦੇ ਵਿੱਚ ਮਾਤਾ ਕਹਿੰਦੇ ਕਿ ਸਾਨੂੰ ਪਤਾ ਲੱਗਿਆ ਸਾਡੇ ਘਰ ਦੇ ਵਿੱਚ ਨਿੱਕੀ ਜਿਹੀ ਜਾਨ ਆਉਣ ਵਾਲੀ ਏ, ਕਿਉਂਕਿ ਉਹਨਾਂ ਦੀ ਨੂੰਹ ਦੇ ਕੋਲ ਬੱਚਾ ਹੋਣ ਵਾਲਾ ਸੀ। ਸੋ ਸਾਧ ਸੰਗਤ ਜੀ, ਵੀਰ ਦੱਸਦੇ ਆ ਕਿ ਮੈਂ ਬਹੁਤ 13-14 ਸਾਲਾਂ ਤੋਂ ਮੈਂ ਕਦੇ ਇੱਥੇ ਕਦੇ ਉੱਥੇ, ਕਹਿੰਦੇ ਮੈਂ ਬਹੁਤ ਜਗ੍ਹਾ ਤੇ ਭਟਕਿਆ। ਜਿਵੇਂ ਕਿਸੇ ਨੇ ਦੱਸਿਆ ਮੈਂ ਦਵਾਈ ਵੀ ਖਾਧੀ, ਕਹਿੰਦੇ ਕਿਸੇ ਨੇ ਦੱਸਿਆ ਗੁਰਦੁਆਰਾ ਸਾਹਿਬ ਇੱਥੇ ਜਾ ਉੱਥੇ ਜਾ, ਕੋਈ ਕਹਿੰਦੇ ਮੈਂ ਗੁਰਦੁਆਰਾ ਸਾਹਿਬ ਨਹੀਂ ਸੀ ਛੱਡਿਆ ਤੇ ਕੋਈ ਮੈਂ ਡਾਕਟਰ ਨਹੀਂ ਸੀ ਛੱਡਿਆ। ਪਰ ਸਾਧ ਸੰਗਤ ਜੀ, ਉਹ ਮਾਤਾ ਦੱਸ ਰਹੇ ਕਿ ਅਸੀਂ ਕਦੇ ਕਿਸੇ ਗੁਰਦੁਆਰਾ ਸਾਹਿਬ ਤੋਂ ਬਿਨਾਂ, ਪਰਮਾਤਮਾ ਦੇ ਦਰ ਤੋਂ ਬਿਨਾਂ ਅਸੀਂ ਕਿਸੇ ਹੋਰ ਦਰ ਤੇ ਕਦੇ ਗਏ ਨਹੀਂ ਸੀ। ਉਸ ਵਾਹਿਗੁਰੂ ਤੇ ਭਰੋਸਾ ਰੱਖਿਆ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਪਰਮਾਤਮਾ ਦੀ ਸਾਡੇ ਉੱਪਰ ਜ਼ਰੂਰ ਕਿਰਪਾ ਹੋਵੇਗੀ ਤੇ ਹੁੰਦੀ ਵੀ ਹੈ ਸਾਧ ਸੰਗਤ ਜੀ, ਜੇਕਰ ਅਸੀਂ ਵਿਸ਼ਵਾਸ ਰੱਖਦੇ ਹਾਂ ਤਾਂ। ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਸ ਪਰਿਵਾਰ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ 13-14 ਸਾਲਾਂ ਦੇ ਬਾਅਦ ਇੱਕ ਧੀ ਮਿਲੀ। ਉਹ ਵੀਰ ਨੇ ਦੱਸਿਆ ਕਿ ਮੈਂ ਧੀ ਮੈਨੂੰ ਪਰਮਾਤਮਾ ਨੇ ਦਿੱਤੀ, ਪਰ ਮੈਨੂੰ ਕਿਸੇ ਤਰ੍ਹਾਂ ਦਾ ਪਰਮਾਤਮਾ ਦੇ ਨਾਲ ਰੋਸ ਨਹੀਂ ਸੀ ਕਿ ਮੈਨੂੰ ਪੁੱਤਰ ਨਹੀਂ ਮਿਲਿਆ। ਕਹਿੰਦੇ ਮੇਰੇ ਘਰ ਦੇ ਵਿੱਚ ਔਲਾਦ ਆਈ, ਮੈਨੂੰ ਲੋਕਾਂ ਦੇ ਜਿਹੜੇ ਤਾਨੇ ਮਿਹਣੇ ਵੱਜਦੇ ਸੀ ਉਹ ਬੰਦ ਹੋਏ ਤੇ ਉਹ ਬੰਦ ਕਰਨ ਵਾਲਾ ਉਹ ਪਰਮਾਤਮਾ ਹੀ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਅਸੀਂ ਕਦੇ ਮੁੰਡੇ ਤੇ ਕੁੜੀ ਦੇ ਵਿੱਚ ਨਾ ਹੀ ਫਰਕ ਕੀਤਾ ਸੀ ਤੇ ਸਾਡੀ ਧੀ ਸਾਨੂੰ ਪੁੱਤਾਂ ਵਾਂਗ, ਕਹਿੰਦੇ ਕਿ ਅੱਜ ਅਸੀਂ ਆਪਣੀ ਧੀ ਦੇ ਨਾਲ ਬਹੁਤ ਜ਼ਿਆਦਾ ਖੁਸ਼ ਹਾਂ ਤੇ ਪਰਮਾਤਮਾ ਦਾ ਹਰ ਰੋਜ਼ ਅਸੀਂ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਸੋਹਣੀ ਚੀਜ਼ ਦਿੱਤੀ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਅਸੀਂ ਵੀ ਵਿਸ਼ਵਾਸ ਦੇ ਨਾਲ ਪਰਮਾਤਮਾ ਦੇ ਉੱਪਰ ਸੱਚੀ ਸ਼ਰਧਾ ਤੇ ਭਰੋਸਾ ਰੱਖ ਕੇ ਜੇਕਰ ਅਸੀਂ ਪਰਮਾਤਮਾ ਦੇ ਨਾਲ ਜੁੜਾਂਗੇ, ਗੁਰਬਾਣੀ ਦੇ ਨਾਲ ਜੁੜਾਂਗੇ, ਤਾਂ ਇੱਕ ਨਾ ਇੱਕ ਦਿਨ, ਅੱਜ ਨਹੀਂ ਤੇ ਕੱਲ੍ਹ, ਪਰਮਾਤਮਾ ਦੀ ਸਾਡੇ ਉੱਪਰ ਕਿਰਪਾ ਜ਼ਰੂਰ ਹੁੰਦੀ ਏ। ਕਈ ਵਾਰ ਪਰਮਾਤਮਾ ਸਾਨੂੰ ਪਰਖਣਾ ਸ਼ੁਰੂ ਕਰ ਦਿੰਦੇ ਆ ਕਿ ਇਹ ਇਨਸਾਨ ਕਿੰਨਾ ਕੁ ਟਾਈਮ ਟਿਕ ਕੇ ਇੱਕ ਹੀ ਜਗ੍ਹਾ ਤੇ ਬੈਠਦਾ, ਕਿਉਂਕਿ ਜਿਹੜਾ ਆਪਣਾ ਮਨ ਹੈ ਨਾ, ਉਹ ਕਦੇ ਵੀ ਟਿਕ ਨਹੀਂ ਸਕਦਾ। ਤੇ ਸੋ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਹੁੰਦੇ ਆ, ਉਦੋਂ ਤਾਂ ਖਾਸ ਕਰਕੇ ਸਾਡਾ ਮਨ ਇੱਕ ਜਗ੍ਹਾ ਤੇ ਬਿਲਕੁਲ ਵੀ ਨਹੀਂ ਟਿਕਦਾ। ਤੇ ਜਿਹੜਾ ਇਨਸਾਨ, ਜਿਹੜਾ ਵਿਅਕਤੀ, ਜਿਹੜੇ ਭੈਣ ਭਰਾ ਅੱਜ ਦੇ ਸਮੇਂ ਦੇ ਵਿੱਚ ਆਪਣੇ ਮਨ ਨੂੰ ਟਿਕਾ ਕੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਨੇ, ਗੁਰਬਾਣੀ ਦਾ ਜਾਪ ਕਰਦੇ ਨੇ, ਤੇ ਵਾਹਿਗੁਰੂ ਦੀ ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਕਿਰਪਾ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਹਰ ਰੋਜ਼ ਗੁਰਬਾਣੀ ਦੇ ਨਾਲ ਜੁੜੋਗੇ, ਸ਼ਹੀਦਾਂ ਸਿੰਘਾਂ ਦੇ ਨਾਮ ਦਾ ਜਾਪ ਕਰੋਗੇ, ਸ਼ਹੀਦਾਂ ਸਿੰਘਾਂ ਦੀ ਤੁਹਾਡੇ ਉੱਪਰ ਬਹੁਤ ਹੀ ਜ਼ਿਆਦਾ ਕਿਰਪਾ ਹੋਵੇਗੀ। ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਹੋਣਗੇ। ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੋਵੇਗੀ ਕਿ ਨਾ ਤਾਂ ਤੁਹਾਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਆਵੇਗੀ ਤੇ ਨਾ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਆਵੇਗਾ। ਸੋ ਸਾਧ ਸੰਗਤ ਜੀ, ਇਹ ਸੀ ਜੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਗੁਰਬਾਣੀ ਦੀਆਂ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਿ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜ਼ਰੂਰ ਜੁੜੋ ਤੇ ਹੋਰ ਭੈਣ ਭਰਾਵਾਂ ਨੂੰ ਵੀ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।